ਉਹ ਅੱਗੇ ਜਾ ਨਹੀਂ ਰਿਹਾ ਤੇ ਵਾਪਸ ਨੀਵੀਆਂ ਪੈਲੀਆਂ ਜਿਹੜੀਆਂ, ਉਹਨਾਂ ਦੇ ਵਿੱਚ ਝੋਨੇ ਵੀ ਡੁੱਬ ਗਏ ਆ ਤੇ ਪਿੰਡ 'ਚ ਵੀ ਵੜ ਰਿਹਾ ਪਾਣੀ। ਇਹ ਰੋਹੀ ਦਾ ਪਾਣੀ ਆ। ਆਹ ਵੇਖੋ ਕਿੰਨਾ ਕਿੰਨਾ ਹੋ ਗਿਆ। ਟਾਇਰ ਅੱਧੇ ਅੱਧੇ ਡੁੱਬ ਰਹੇ ਸੜਕ ਦੇ। ਨਜਾਇਜ਼ ਕਬਜ਼ੇ ਕੀਤੇ ਆ ਰੋਹੀ ਦੇ ਵਿੱਚ ਲੋਕਾਂ ਨੇ, ਘਰ ਬਣਾਏ ਆ। ਰੋਹੀ ਛੱਡੀ ਨਹੀਂ ਆ ਲੋਕਾਂ ਨੇ। ਪਾਣੀ ਕਿੱਧਰ ਦੀ ਲੰਘ ਜੂ? ਪਾਣੀ ਪਿੰਡ ਵੱਲ ਨੂੰ ਆ ਰਿਹਾ ਵਾ। ਝੋਨੇ ਵੀ ਡੁੱਬੇ ਪਏ, ਪੱਕੇ ਝੋਨੇ ਡੁੱਬੇ ਆ। ਆਹ ਵੇਖ ਸਕਦੇ ਕਿੰਨਾ ਕਿੰਨਾ ਪਾਣੀ ਪਿੰਡ 'ਚ ਦਾਖਲ ਹੋ ਗਿਆ, ਪਾਣੀ ਐਂਟਰ ਕਰ ਚੁੱਕਾ। ਛੱਪੜ ਆ ਗਿਆ ਪੂਰਾ ਉੱਪਰ। ਮੱਛਰ, ਬਿਮਾਰੀਆਂ, ਇਹੋ ਕੁਝ ਆਉਣਾ ਹੁਣ।